ਆਮ ਆਦਮੀ ਪਾਰਟੀ ਦੇ ਪੰਜਾਬ ਦੇ ਸਟੇਟ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਸਾਡੇ ਨਾਲ ਨੇ। ਛੋਟੇਪੁਰ ਜੀ, ਪਾਰਟੀ ਵਿਧਾਨ ਸਭਾ ਤੋਂ ਬਾਅਦ, ਬਾਈ ਇਲੈਕਸ਼ਨ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਚੋਣ ਮੈਦਾਨ 'ਚ ਆ ਰਹੀ ਹੈ ਐਮਸੀ ਇਲੈਕਸ਼ਨ ਨੂੰ ਲੈ ਕੇ, ਕੀ ਕੀ ਰਣਨੀਤੀ ਰਹੇਗੀ ਤੁਹਾਡੀ?
ਅ, ਸਾਡੀ ਨੀਤੀ ਹੈ ਜੀ ਵੀ, ਅ, ਅੱਜ ਵੀ ਸਤਾਹਠ ਸਾਲਾਂ ਦੇ ਵਕਫੇ ਤੋਂ ਬਾਅਦ ਵੀ ਦੋ ਪਾਰਟੀਆਂ ਨੇ ਲੰਬਾ ਸਮਾਂ ਪੰਜਾਬ 'ਚ ਰਾਜ ਕੀਤਾ ਹੈ, ਕਾਂਗਰਸ ਨੇ ਤੇ ਬਾਦਲ ਪਰਿਵਾਰ ਨੇ। ਔਰ ਪੰਜਾਹ ਸਾਲਾਂ ਦੇ ਵਿੱਚ ਜਿਹੜੀਆਂ ਬੇਸਿਕ ਚੀਜ਼ਾਂ ਸੀ, ਉਹ ਵੀ ਲੋਕਾਂ ਨੂੰ ਪ੍ਰੋਵਾਈਡ ਨਹੀਂ ਕਰ ਸਕੇ, ਕੁੱਲੀ ਗੁੱਲੀ ਤੇ ਜੁੱਲੀ। ਅੱਜ ਵੀ ਪੀਣ ਵਾਲਾ ਪਾਣੀ ਲੋਕਾਂ ਨੂੰ ਅਸੀਂ ਸਾਫ਼ ਪ੍ਰੋਵਾਈਡ ਨਹੀਂ ਕਰ ਸਕੇ, ਲੋਕ ਕੈਂਸਰ ਦੇ ਪੇਸ਼ੈਂਟ ਬਣ ਰਹੇ ਆ।
ਸਥਾਨਿਕ ਮੁੱਦੇ ਤੁਹਾਡੀ ਪਾਰਟੀ ਇਸ ਵਾਰ ਚੋਣਾਂ 'ਚ ਲੈ ਕੇ ਜਾਊਗੀ। ਕੁਝ ਤੁਸੀਂ ਅਲੱਗ-ਅਲੱਗ ਜਗ੍ਹਾ ਤੇ ਜਾ ਰਹੇ ਹੋ, ਕਈ ਜਗ੍ਹਾ ਤੇ ਪਾਰਟੀ ਜਿਹੜੀ ਲੀਡਰਸ਼ਿਪ ਹੈ ਉਹਦੇ ਵਿੱਚ ਵਿਰੋਧ ਵੀ ਮਿਲਿਆ, ਕੱਲ ਜਲੰਧਰ 'ਚ ਵੀ ਹੈਗਾ। ਇਸ ਚੀਜ਼ਾਂ ਨੂੰ ਕਿਸ ਤਰੀਕੇ ਨਾਲ ਠੀਕ ਕਰੋਗੇ?
ਕੱਲ ਕੋਈ ਜਲੰਧਰ 'ਚ ਵਿਰੋਧ ਨਹੀਂ ਸੀ, ਸਾਡੀ ਮੀਟਿੰਗ ਹੋ ਚੁੱਕੀ ਸੀ। ਇਸ ਤਰ੍ਹਾਂ ਅਸੀਂ ਇੱਕ ਕਮਰੇ 'ਚ ਬੈਠੇ ਸੀ, ਵਰਕਰ ਇੱਕ ਦੂਜੇ ਦੇ ਵਿਰੁੱਧ ਗਿਲਾ ਸ਼ਿਕਵਾ ਕਰ ਰਹੇ ਸੀ। ਇਹ ਪਰਿਵਾਰ ਦੇ ਵਿੱਚ ਹਰ ਇੱਕ ਨੂੰ ਹੱਕ ਆ, ਇਨਰ ਡੈਮੋਕ੍ਰੇਸੀ ਹੈ ਸਾਡੀ ਪਾਰਟੀ ਦੇ ਵਿੱਚ। ਇਹ ਨਹੀਂ ਕੋਈ ਰਾਜਿਆਂ ਦੀ ਪਾਰਟੀ ਨਹੀਂ, ਜਗੀਰਦਾਰਾਂ ਦੀ ਪਾਰਟੀ ਨਹੀਂ ਵੀ ਕਿਸੇ ਦੇ ਕੋਲ ਕੋਈ ਉਲਟ ਨਹੀਂ ਬੋਲ ਸਕਦਾ। ਮੈਂ ਤਾਂ ਆਪਣੀ ਪਾਰਟੀ ਦੇ ਬੰਦੇ ਨੂੰ ਖੁੱਲ੍ਹ ਦਿੱਤੀ ਹੋਈ ਹੈ ਵੀ ਇਨਰ ਸਾਈਡ ਤੇ ਤੁਸੀਂ ਬਹਿ ਕੇ, ਕਮਰੇ ਦੇ ਵਿੱਚ ਬਹਿ ਕੇ ਤੁਸੀਂ ਮੈਨੂੰ ਵੀ ਕਰੈਕਟ ਕਰ ਸਕਦੇ ਹੋ, ਮੇਰੀ ਜੇ ਕੋਈ ਊਣਤਾਈਆਂ ਦੱਸ ਸਕਦੇ ਹੋ। ਇਸ ਕਰਕੇ ਉਹਦੇ ਤਹਿਤ ਉਹ ਆਪਸ 'ਚ ਗੱਲਾਂ ਬਾਤਾਂ ਕਰ ਰਹੇ ਸੀ।
ਮਿਸ਼ਨ ਦੋ ਹਜ਼ਾਰ ਸਤਾਰਾਂ ਹੈ ਆਮ ਆਦਮੀ ਪਾਰਟੀ ਦਾ, ਕੀ ਇਹ ਚੋਣਾਂ ਜਿਹੜੀਆਂ ਐਮਸੀ ਤੁਸੀਂ ਲੜਨ ਜਾ ਰਹੇ ਹੋ, ਇਹਦੇ ਇੱਕ ਸ਼ੁਰੂਆਤ ਹੈ ਇਸ ਤੋਂ?
ਇਹ ਤਾਂ ਸ਼ੁਰੂਆਤ ਹੀ ਹੈ ਜੀ। ਪੋਲੀਟੀਕਲ ਪਾਰਟੀ ਦਾ ਪਰਪਸ ਹੀ ਹੁੰਦਾ ਵੀ ਲੋਕਾਂ ਦੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਜਾਏ, ਕੋਈ ਵੀ ਇਲੈਕਸ਼ਨ ਆਏ ਉਹ ਲੜੇ।
ਲੋਕਾਂ ਦੇ ਮੁੱਦੇ ਲੈ ਕੇ ਪਾਰਟੀ ਜਾਰੀ ਹੈਗੀ ਲੋਕਾਂ ਦੇ ਵਿੱਚ, ਔਰ ਦੇਖਣਾ ਹੁਣ ਇਹ ਕਿ ਮਿਸ਼ਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਕਿਸ ਤਰੀਕੇ ਨਾਲ ਜਿੱਤ ਹਾਸਲ ਕਰਦੀ, ਕਿਉਂਕਿ ਜੋ ਲੋਕ ਸਭਾ ਚੋਣਾਂ ਦੇ ਵਿੱਚ ਪਾਰਟੀ ਨੂੰ ਚਾਰ ਸੀਟਾਂ ਪੰਜਾਬ ਚੋਂ ਮਿਲੀਆਂ, ਉਸ ਤੋਂ ਬਾਅਦ ਅਗਲਾ ਨਿਸ਼ਾਨਾ ਹੁਣ ਮਿਸ਼ਨ ਦੋ ਹਜ਼ਾਰ ਸਤਾਰਾਂ ਯਾਨੀ ਕਿ ਵਿਧਾਨ ਸਭਾ ਚੋਣਾਂ ਨੇ। ਸਰਬਜੀਤ ਸਿੰਘ, ABP Sanjha, ਮੋਹਾਲੀ।